ਸਤਿ ਸ਼੍ਰੀ ਅਕਾਲ ਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਵਾਰ ਫੇਰ ਹੋਰ ਨਵੀਂ ਕਹਾਣੀ ਦੇ ਨਾਲ। ਆਸ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਵੇਗੀ ਅਤੇ ਦੋਸਤੋ ਤੁਹਾਡਾ ਬਹੁਤ-ਬਹੁਤ ਸ਼ੁਕਰਾਨਾ ਕਰਦੇ ਹਾਂ ਕਿ ਤੁਸੀਂ ਸਾਡੀਆਂ ਸਾਰੀਆਂ ਹੀ ਕਹਾਣੀਆਂ ਨੂੰ ਬਹੁਤ ਜ਼ਿਆਦਾ ਪਸੰਦ ਕਰ ਰਹੇ ਹੋ। ਇਸੇ ਤਰ੍ਹਾਂ ਪਿਆਰ ਦਿੰਦੇ ਰਹੋ, ਇਸੇ ਤਰ੍ਹਾਂ ਹੀ ਅਸੀਂ ਤੁਹਾਡੇ ਲਈ ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ। ਸ਼ੁਰੂ ਕਰਦੇ ਹਾਂ ਦੋਸਤੋ ਆਪਾਂ ਅੱਜ ਦੀ ਕਹਾਣੀ। ਲਗਭਗ ਬਾਰਾਂ ਕੁ ਸਾਲ ਦੀ ਉਮਰ ਦਾ ਹੋਣਾ ਖੁਸ਼ਦੀਪ ਇੱਕ ਹੱਥ ਵਿੱਚ ਟਰਾਫੀ ਫੜੀ ਅਤੇ ਦੂਸਰੇ ਹੱਥ ਵਿੱਚ ਬੈਗ ਨੂੰ ਸੰਭਾਲਦਾ ਹੋਇਆ ਉੱਚੀ ਉੱਚੀ ਰੌਲਾ ਪਾਉਂਦਾ ਵੈਨ 'ਚੋਂ ਉਤਰਿਆ। ਮੰਮੀ, ਪਾਪਾ ਕਿੱਥੇ ਹੋ? ਦੇਖੋ ਮੈਂ ਫਸਟ ਆਇਆ ਹਾਂ। ਉਸ ਦੀ ਆਵਾਜ਼ ਸੁਣ ਕੇ ਨੌਕਰਾਣੀ ਨੀਲਮ ਉਸ ਨੂੰ ਘਰ ਦੇ ਅੰਦਰ ਲੈ ਗਈ। ਆਂਟੀ, ਮੰਮੀ ਪਾਪਾ ਕਿੱਥੇ ਨੇ? ਬੇਟਾ ਉਹ ਤਾਂ ਪਾਰਟੀ 'ਤੇ ਗਏ ਨੇ। ਚੱਲ ਬੇਟਾ ਕੱਪੜੇ ਬਦਲ ਲੈ, ਫਿਰ ਮੈਂ ਤੈਨੂੰ ਖਾਣਾ ਖਵਾ ਦੇਵਾਂ। ਖੁਸ਼ਦੀਪ ਨੇ ਉਦਾਸ ਜਿਹੇ ਮਨ ਨਾਲ ਕੱਪੜੇ ਬਦਲੇ ਅਤੇ ਟੀਵੀ ਮੂਹਰੇ ਬੈਠ ਕੇ ਖਾਣਾ ਖਾਣ ਲੱਗਾ। ਇਹ ਕਿਹੜਾ ਉਸ ਨਾਲ ਪਹਿਲੀ ਵਾਰ ਹੋਇਆ ਸੀ। ਅਕਸਰ ਹੀ ਉਸ ਦੇ ਮੰਮੀ ਪਾਪਾ ਕਦੇ ਬਿਜ਼ਨਸ ਦੇ ਕੰਮ ਵਿੱਚ ਅਤੇ ਕਦੇ ਕਿਸੇ ਦੀ ਪਾਰਟੀ ਵਿੱਚ ਹੁੰਦੇ ਸੀ। ਹੌਲੀ-ਹੌਲੀ ਉਸ ਨੂੰ ਇਸ ਸਭ ਦੀ ਆਦਤ ਹੋ ਗਈ। ਸਮਾਂ ਲੰਘਦਾ ਗਿਆ। ਖੁਸ਼ਦੀਪ ਦੇ ਮੰਮੀ ਪਾਪਾ ਦੀ ਉਮਰ ਹੁਣ ਸੱਠ ਸਾਲ ਹੋ ਚੁੱਕੀ ਸੀ ਅਤੇ ਖੁਸ਼ਦੀਪ ਵੀ ਪੜ੍ਹ ਲਿਖ ਕੇ ਹੁਣ ਚੰਗੀ ਨੌਕਰੀ 'ਤੇ ਲੱਗ ਗਿਆ ਸੀ। ਉਸ ਦਾ ਵਿਆਹ ਹੋਇਆ ਤੇ ਹੁਣ ਉਹ ਇੱਕ ਪਿਆਰੀ ਜਿਹੀ ਬੱਚੀ ਦਾ ਪਿਤਾ ਵੀ ਸੀ। ਅੱਜ ਖੁਸ਼ਦੀਪ ਅਤੇ ਉਸ ਦੀ ਪਤਨੀ ਕਿਤੇ ਬਾਹਰ ਜਾਣ ਲਈ ਤਿਆਰ ਹੋ ਰਹੇ ਸਨ। ਕਿੱਥੇ ਚੱਲਿਆ ਬੇਟਾ? ਅੱਜ ਤਾਂ ਛੁੱਟੀ ਹੈ ਤੁਹਾਨੂੰ। ਪਾਪਾ, ਅਸੀਂ ਕਿਸੇ ਦੋਸਤ ਦੇ ਘਰ ਪਾਰਟੀ 'ਤੇ ਚੱਲੇ ਹਾਂ। ਨੀਲਮ ਆਂਟੀ, ਮੰਮੀ ਪਾਪਾ ਨੂੰ ਖਾਣਾ ਸਮੇਂ ਸਿਰ ਬਣਾ ਦੇਣਾ। ਇਹ ਕਹਿ ਕੇ ਉਹਨਾਂ ਨੇ ਆਪਣੀ ਕਾਰ ਸਟਾਰਟ ਕੀਤੀ ਅਤੇ ਉਹ ਚਲੇ ਗਏ। ਅੱਜ ਤਾਂ ਸੋਚਿਆ ਸੀ ਕਿ ਇਹਨਾਂ ਨੂੰ ਛੁੱਟੀ ਹੈ, ਚੱਲ ਕੋਈ ਦਸ ਮਿੰਟ ਦਾ ਸਮਾਂ ਕੱਢ ਕੇ ਆਪਣੇ ਕੋਲ ਵੀ ਬੈਠਣਗੇ, ਪਰ ਕੌਣ ਪਰਵਾਹ ਕਰਦਾ ਬਜ਼ੁਰਗਾਂ ਦੀ। ਖੁਸ਼ਦੀਪ ਦੇ ਪਾਪਾ ਉਦਾਸ ਜਿਹਾ ਹੋ ਕੇ ਬੋਲੇ। ਹਾਂ, ਹੁਣ ਇਹਨਾਂ ਦੀ ਆਪਣੀ ਜ਼ਿੰਦਗੀ ਹੈ, ਪਤਾ ਹੀ ਨਹੀਂ ਲੱਗਦਾ ਕਿ ਕਦੋਂ ਪੁੱਤ ਕੁਪੁੱਤ ਹੋ ਜਾਂਦੇ ਹਨ। ਖੁਸ਼ਦੀਪ ਦੀ ਮਾਂ ਵੀ ਆਪਣੇ ਆਪ ਨੂੰ ਨਿਰਾਸ਼ ਜਿਹਾ ਮਹਿਸੂਸ ਕਰ ਰਹੀ ਸੀ। ਉਹਨਾਂ ਦੀ ਨੌਕਰਾਣੀ ਨੀਲਮ, ਜੋ ਇਹ ਸਭ ਦੇਖ ਰਹੀ ਸੀ, ਕਹਿਣ ਲੱਗੀ, ਮਾਲਕ, ਛੋਟਾ ਮੂੰਹ ਤੇ ਵੱਡੀ ਗੱਲ, ਜੇ ਤੁਸੀਂ ਗੁੱਸਾ ਨਾ ਕਰੋ ਤਾਂ ਮੈਂ ਇੱਕ ਗੱਲ ਕਹਾਂ। ਹਾਂ ਦੱਸ, ਗੁੱਸਾ ਕਾਹਦਾ? ਸਾਡੇ ਆਪਣੇ ਤਾਂ ਸਾਡੀ ਬਾਤ ਨਹੀਂ ਪੁੱਛਦੇ। ਇਹ ਇਕੱਲੇ ਖੁਸ਼ਦੀਪ ਦਾ ਕਸੂਰ ਨਹੀਂ ਹੈ ਸਾਹਬ ਤੇ ਮੈਡਮ ਜੀ, ਇਹਦੇ ਵਿੱਚ ਤੁਹਾਡਾ ਬਰਾਬਰ ਦਾ ਕਸੂਰ ਹੈ। ਸਾਡਾ ਕਸੂਰ? ਉਹ ਕਿਵੇਂ ਨੀਲਮ? ਖੁਸ਼ਦੀਪ ਦੇ ਬਚਪਨ ਤੋਂ ਲੈ ਕੇ ਮੈਂ ਇਸ ਘਰ ਵਿੱਚ ਕੰਮ ਕਰ ਰਹੀ ਹਾਂ, ਤੁਸੀਂ ਕਦੇ ਵੀ ਉਸ ਨੂੰ ਪਿਆਰ ਨਾਲ ਨਹੀਂ ਬੁਲਾਇਆ। ਹੁਣ ਉਹ ਤੁਹਾਨੂੰ ਕਿਵੇਂ ਬੁਲਾਵੇ? ਨੀਲਮ, ਮੈਂ ਉਹਦੇ ਵਾਸਤੇ ਮਹਿੰਗੇ ਤੋਂ ਮਹਿੰਗੇ ਖਿਡੌਣੇ, ਗੱਡੀਆਂ, ਜੋ ਵੀ ਮੂੰਹੋਂ ਮੰਗਦਾ ਸੀ ਉਹੀ ਹਾਜ਼ਰ ਕਰਦਾ ਰਿਹਾ ਅਤੇ ਤੂੰ ਕਹਿ ਰਹੀ ਏਂ ਕਿ ਕਦੇ ਪਿਆਰ ਨਾਲ ਨਹੀਂ ਬੁਲਾਇਆ। ਮਹਿੰਗੇ ਖਿਡੌਣੇ, ਗੱਡੀਆਂ ਅਤੇ ਰੁਪਏ ਪੈਸੇ ਦੀ ਜ਼ਰੂਰਤ ਨਹੀਂ ਹੁੰਦੀ ਸਾਹਬ। ਭੋਲੇ ਭਾਲੇ ਬੱਚਿਆਂ ਨੂੰ ਮਹਿੰਗੇ ਖਿਡੌਣਿਆਂ ਦੀ ਲੋੜ ਨਹੀਂ ਹੁੰਦੀ, ਉਹਨਾਂ ਨੂੰ ਤਾਂ ਤੁਹਾਡੇ ਸਮੇਂ ਦੀ ਲੋੜ ਹੁੰਦੀ ਹੈ, ਜੋ ਤੁਸੀਂ ਕਦੇ ਖੁਸ਼ਦੀਪ ਨੂੰ ਦਿੱਤਾ ਹੀ ਨਹੀਂ।
ਉਹ ਤਰਸਦਾ ਰਹਿੰਦਾ ਸੀ ਕਿ ਤੁਸੀਂ ਕਦੋਂ ਆਓਗੇ ਅਤੇ ਉਸਨੂੰ ਗਲਵੱਕੜੀ ਪਾਓਗੇ। ਪਰ ਤੁਹਾਨੂੰ ਤਾਂ ਆਪਣੇ ਕੰਮਾਂ ਤੋਂ ਹੀ ਵਿਹਲ ਨਹੀਂ ਰਹਿੰਦੀ ਸੀ। ਤੁਸੀਂ ਕਦੇ ਆਪਣੀਆਂ ਪਾਰਟੀਆਂ ਵਿੱਚ ਬਿਜ਼ੀ ਅਤੇ ਕਦੇ ਆਪਣੇ ਕੰਮ ਵਿੱਚ ਬਿਜ਼ੀ ਹੁੰਦੇ ਸੀ। ਮੈਂ ਤਾਂ ਸਦਾ ਉਸਨੂੰ ਤਰਸਦੇ ਹੀ ਦੇਖਿਆ ਕਿ ਕਦੋਂ ਮੇਰੇ ਮਾਂ-ਬਾਪ ਘਰ ਹੋਣ, ਕਦੋਂ ਮੇਰੇ ਨਾਲ ਖੇਡਣ ਅਤੇ ਗੱਲਾਂ ਕਰਨ। ਇਹ ਤਾਂ ਅਸੀਂ ਕਦੇ ਸੋਚਿਆ ਹੀ ਨਹੀਂ। ਪਰ ਕੀ ਕਰੀਏ, ਹੁਣ ਤਾਂ ਵੇਲਾ ਲੰਘ ਚੁੱਕਿਆ ਹੈ। ਜੋ ਬੀਜਿਆ ਹੈ ਉਹੀ ਵੱਢ ਰਹੇ ਹਾਂ। ਕਿਸੇ ਦਾ ਕੀ ਦੋਸ਼? ਵੇਲਾ ਤਾਂ ਹਜੇ ਹੈਗਾ ਸਾਹਿਬ ਜੀ, ਜੇ ਸੰਭਾਲ ਲਵੋ ਤਾਂ। ਉਹ ਕਿਵੇਂ ਨੀਲਮ? ਦੋਵੇਂ ਜਣੇ ਇਕੱਠੇ ਹੀ ਬੋਲੇ। ਹੁਣ ਤੁਹਾਡੇ ਕੋਲ ਸਮਾਂ ਹੀ ਸਮਾਂ ਹੈ ਤੇ ਆ ਰਹੀ ਤੁਹਾਡੀ ਨਿੱਕੀ ਜਿਹੀ ਪੋਤੀ ਰੋਜ਼, ਸੰਭਾਲੋ ਇਸ ਨੂੰ। ਤੂੰ ਤਾਂ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ ਨੀਲਮ। ਹੁਣ ਅਸੀਂ ਆਪਣੇ ਗੁਆਚੇ ਸਮੇਂ ਨੂੰ ਥੋੜ੍ਹਾ ਬਹੁਤ ਤਾਂ ਮੋੜ ਹੀ ਲਿਆਵਾਂਗੇ। ਸਹੀ ਕਿਹਾ ਦੋਸਤੋ ਸਿਆਣਿਆਂ ਨੇ ਕਿ ਜੋ ਬੀਜਾਂਗੇ ਉਹੀ ਵੱਢਾਂਗੇ। ਆਪਣੇ ਬੱਚਿਆਂ ਨੂੰ ਸਮਾਂ ਜ਼ਰੂਰ ਦਿਓ ਤਾਂ ਜੋ ਕੱਲ੍ਹ ਨੂੰ ਉਹਨਾਂ ਕੋਲ ਤੁਹਾਡੇ ਲਈ ਟਾਈਮ ਹੋ ਸਕੇ। ਕਹਾਣੀ ਸੁਣਨ ਲਈ ਧੰਨਵਾਦ ਜੀ। ਦੋਸਤੋ, ਜੇ ਕਹਾਣੀ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਅਤੇ ਲਾਈਕ ਵੀ ਕਰ ਦੇਣਾ। ਅਤੇ ਹਾਂ ਦੋਸਤੋ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਅਤੇ ਦੋਸਤੋ, ਜਲਦ ਹੀ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।